ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰੀ ਸੀ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਟਨਾ ਸਾਹਿਬ ਤੋਂ ਲਖਨੌਰ ਪਿੰਡ ਤੱਕ ਦਾ ਸਫ਼ਰ ਤੈਅ ਕੀਤਾ ਸੀ ਅਤੇ ਰਸਤੇ ਵਿੱਚ ਕੀ ਕੀ ਕੌਤਕ ਵਰਤਾਏ ਸਨ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਅੱਗੇ ਗੱਲ ਕਰਾਂਗੇ। ਪਿੰਡ ਠਸਕਾ ਲਖਨੌਰ ਪਿੰਡ ਦੇ ਨੇੜੇ ਸੀ, ਜਿੱਥੇ ਪੀਰ ਭੀਖਣ ਸ਼ਾਹ ਰਹਿੰਦਾ ਹੁੰਦਾ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ, ਉਸ ਸਮੇਂ ਤੋਂ ਹੀ ਪੀਰ ਭੀਖਣ ਸ਼ਾਹ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ ਹੈ, ਇਹ ਇੱਕ ਰੱਬ ਦਾ ਹੀ ਰੂਪ ਹੈ ਅਤੇ ਪਰਮਾਤਮਾ ਨੇ ਇਸ ਨੂੰ ਤੁਰਕਾਂ ਦਾ ਨਾਸ਼ ਕਰਨ ਵਾਸਤੇ ਇਸ ਸੰਸਾਰ ਤੇ ਭੇਜਿਆ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਖਨੌਰ ਪਿੰਡ ਪਹੁੰਚੇ ਸਨ, ਤਾਂ ਉਸ ਸਮੇਂ ਪੀਰ ਭੀਖਣ ਸ਼ਾਹ ਆਪਣੇ ਮੁਰੀਦਾਂ ਵੱਲ ਬਾਹਰ ਗਿਆ ਹੋਇਆ ਸੀ। ਜਦੋਂ ਪੀਰ ਭੀਖਣ ਸ਼ਾਹ ਪਿੰਡ ਠਸਕੇ ਪਹੁੰਚਦਾ ਹੈ, ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਖਨੌਰ ਪਿੰਡ ਆਏ ਹੋਏ ਹਨ। ਪੀਰ ਭੀਖਣ ਸ਼ਾਹ ਜੀ ਆਪਣੇ ਇੱਕ ਦੋਸਤ ਪੀਰ ਮੀਰਦੀਨ ਨੂੰ ਨਾਲ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਪਿੰਡ ਲਖਨੌਰ ਪਹੁੰਚਦਾ ਹੈ। ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਿੱਦੋ ਖੂੰਡੀ ਖੇਡ ਰਹੇ ਸਨ। ਪੀਰ ਭੀਖਣ ਸ਼ਾਹ ਉਸ ਦੇ ਕੋਲੇ ਜਾ ਕੇ ਆਪਣੇ ਦੋਨੋਂ ਹੱਥ ਜੋੜ ਕੇ ਨਮਸਕਾਰ ਕਰਦਾ ਹੈ ਅਤੇ ਆਪਣਾ ਸਿਰ ਸਤਿਗੁਰਾਂ ਜੀ ਦੇ ਪੈਰਾਂ ਉੱਪਰ ਰੱਖ ਕੇ ਮੱਥਾ ਟੇਕਦਾ ਹੈ ਅਤੇ ਕਹਿੰਦਾ ਹੈ ਕਿ ਮੇਰੇ ਧੰਨ ਭਾਗ ਹਨ ਜਿਸ ਨੂੰ ਆਪ ਜੀ ਦੇ ਦੁਬਾਰਾ ਦਰਸ਼ਨ ਹੋਏ ਹਨ। ਜਦੋਂ ਪੀਰ ਭੀਖਣ ਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਹੁੰਦਾ ਹੈ, ਤਾਂ ਉਸ ਦਾ ਦੋਸਤ ਪੀਰ ਮੀਰਦੀਨ ਉਸ ਨੂੰ ਪੁੱਛਦਾ ਹੈ ਕਿ ਅੱਜ ਤੁਸਾਂ ਇਹ ਕੀ ਅਣਹੋਣੀ ਗੱਲ ਕੀਤੀ ਹੈ? ਤੁਸੀਂ ਮੰਨੇ ਪਰਮੰਨੇ ਪੀਰ ਹੋ ਅਤੇ ਉਮਰ ਵਿੱਚ ਵੀ ਵੱਡੇ ਹੋ ਅਤੇ ਤੁਸੀਂ ਇੱਕ ਹਿੰਦੂ ਬਾਲਕ ਦੇ ਅੱਗੇ ਸਿਜਦਾ ਕੀਤਾ ਹੈ ਅਤੇ ਆਪਣੇ ਦੋਨੋਂ ਹੱਥ ਜੋੜ ਕਰਕੇ ਉਸ ਨੂੰ ਨਮਸਕਾਰ ਕੀਤੀ ਹੈ ਅਤੇ ਆਪਣਾ ਸਿਰ ਉਹਨਾਂ ਦੇ ਪੈਰਾਂ ਉੱਪਰ ਰੱਖ ਕੇ ਮੱਥਾ ਟੇਕਿਆ ਹੈ। ਇਸ ਦਾ ਕੀ ਕਾਰਨ ਹੈ? ਉਸ ਦੀ ਇਹ ਗੱਲ ਸੁਣ ਕੇ ਪੀਰ ਭੀਖਣ ਸ਼ਾਹ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਭੇਦ ਨੂੰ ਨਹੀਂ ਜਾਣਦੇ। ਜਿਹੜਾ ਸ੍ਰੀ ਗੁਰੂ ਨਾਨਕ ਦੇਵ ਦੀ ਗੱਦੀ ਤੇ ਹੁੰਦਾ ਹੈ, ਉਹ ਦਰਗਾਹ ਵਿੱਚ ਵੀ ਵੱਡਾ ਹੁੰਦਾ ਹੈ। ਤੇ ਜਦੋਂ ਸਾਰੇ ਪੀਰ ਦਰਗਾਹ ਵਿੱਚ ਜਾਂਦੇ ਹਨ, ਤਾਂ ਇਹ ਗੁਰੂ ਨਾਨਕ ਦੀ ਗੱਦੀ ਵਾਲੇ ਅੱਗੇ ਦਰਗਾਹ ਦੇ ਦਰਵਾਜ਼ੇ ਤੇ ਖੜੇ ਹੁੰਦੇ ਹਨ ਅਤੇ ਉੱਚੇ ਸਥਾਨ ਤੇ ਹੋ ਕੇ ਸਭ ਨੂੰ ਦਰਸ਼ਨ ਦੇ ਰਹੇ ਹੁੰਦੇ ਹਨ। ਜੋ ਇਹ ਕਹਿੰਦੇ ਹਨ, ਉਹੀ ਹੁੰਦਾ ਹੈ। ਜੋ ਕੁਝ ਇਹਨਾਂ ਤੋਂ ਕੋਈ ਮੰਗਦਾ ਹੈ, ਉਹਨਾਂ ਨੂੰ ਇਹ ਦੇ ਦਿੰਦੇ ਹਨ। ਕਿਸੇ ਨੇ ਖੁਦਾ ਨਹੀਂ ਵੇਖਿਆ ਕਿ ਖੁਦਾ ਕਿੱਥੇ ਹੈ ਅਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਇਹੀ ਖੁਦਾ ਹਨ ਜਾਂ ਕੋਈ ਹੋਰ।
ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ ਤਾਂ ਮੈਂ ਪਟਨੇ ਜਾ ਕੇ ਵੇਖਿਆ ਸੀ ਅਤੇ ਪਰਖਣਾ ਕੀਤੀ ਸੀ ਕਿ ਹਿੰਦੂ ਮੁਸਲਮਾਨ ਦੋਨੋਂ ਮਜ਼ਹਬ ਰਹਿਣਗੇ ਜਾਂ ਇੱਕ। ਤੇ ਇਹਨਾਂ ਨੇ ਇਸ਼ਾਰਾ ਕਰਕੇ ਕਿਹਾ ਸੀ ਕਿ ਦੋਨੋਂ ਮਜ਼ਹਬ ਹੀ ਇਸ ਧਰਤੀ ਤੇ ਰਹਿਣਗੇ ਅਤੇ ਮੈਂ ਇਹਨਾਂ ਦੋਨਾਂ ਧਰਮਾਂ ਦੀ ਹੀ ਰੱਖਿਆ ਕਰੂੰਗਾ। ਇਹ ਵੱਡੇ ਹੋ ਕੇ ਤੁਰਕਾਂ ਦੇ ਤੇਜ ਨੂੰ ਨਾਸ਼ ਕਰਨਗੇ। ਪੀਰ ਭੀਖਣ ਸ਼ਾਹ ਨੇ ਇਹ ਸਾਰੀ ਗੱਲ ਪੀਰ ਮੀਰਦੀਨ ਨੂੰ ਬੜੀ ਖੁਸ਼ੀ ਨਾਲ ਦੱਸੀ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਐਨੇ ਰੌਲੇ ਰੱਪੇ ਦੇ ਵਿੱਚ ਵੀ ਕਿਸੇ ਸਿੱਖ ਰਜਵਾੜੇ ਨੇ ਪਿੰਡ ਠਸਕੇ ਨੂੰ ਨਹੀਂ ਛੇੜਿਆ ਅਤੇ ਪੀਰ ਭੀਖਣ ਸ਼ਾਹ ਦੇ ਚੇਲੇ ਸਹੀ ਸਲਾਮਤ ਬੜੇ ਆਨੰਦ ਨਾਲ ਰਹਿੰਦੇ ਹਨ ਅਤੇ ਲੰਗਰ ਵੀ ਲਾਉਂਦੇ ਰਹਿੰਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਅਟੱਲ ਹੈ। ਦੋਹਾਂ ਲੋਕਾਂ ਦੇ ਵਿਘਨ ਦੂਰ ਕਰਨ ਵਾਸਤੇ ਸਾਨੂੰ ਉਹਨਾਂ ਦੇ ਨਾਮ ਦਾ ਆਸਰਾ ਲੈਣਾ ਚਾਹੀਦਾ ਹੈ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।